ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Adrishyam ਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਯੂ ਐਸ ਗਵਰਨਮੈਂਟ ਦੇ HAARP ਪ੍ਰੋਜੈਕਟ ਦੇ ਉੱਤੇ। ਇਹਦੇ ਬਾਰੇ ਬੜੀਆਂ ਸਾਰੀਆਂ ਗੱਲਾਂ ਸੁਣੀਆਂ ਜਾਂਦੀਆਂ, HAARP ਕਹਿ ਦਿੰਦੇ ਨੇ ਜਿਹਨੂੰ, ਜਿਹੜੀ Weather Modification Machine machinery ਦਾ ਇਹ ਪ੍ਰੋਜੈਕਟ ਹੈ। ਇਹ ਸ਼ੁਰੂਆਤ ਦੇ ਵਿੱਚ ਇੱਕ ਯੂਨੀਵਰਸਿਟੀ ਵੱਲੋਂ ਲਗਾਇਆ ਗਿਆ ਸੀਗਾ, ਪਰ ਲੋਕਾਂ ਨੇ ਹੌਲੀ ਹੌਲੀ ਇਹਦਾ ਭੇਤ ਕੱਢਿਆ, ਕੋਸ਼ਿਸ਼ ਕੀਤੀ ਤਾਂ ਬਹੁਤ ਸਾਰੀਆਂ ਆਰਟੀਆਈਆਂ ਵੀ ਪਾਈਆਂ, ਇਹਦੇ ਬਾਰੇ ਬੁੱਕਸ ਵੀ ਆਈਆਂ ਤੇ ਦੱਸਿਆ ਗਿਆ ਹੈ ਵੀ ਜਿਹੜਾ DARPA ਪ੍ਰੋਜੈਕਟ ਹੈ ਉਹਨਾਂ ਦਾ ਡਿਫੈਂਸ ਦੇ ਨਾਲ ਸੰਬੰਧਿਤ ਐਡਵਾਂਸਡ ਜਿਹੜੀਆਂ ਰਿਸਰਚਸ ਹੁੰਦੀਆਂ ਨੇ, ਇਹ ਉਹਦਾ ਪ੍ਰੋਜੈਕਟ ਹੈ। ਤੇ ਉਸੇ ਡਿਪਾਰਟਮੈਂਟ ਦੇ ਅੰਡਰ ਇਹ ਜਿਹੜਾ ਉੱਨੀ ਸੌ ਤਰਾਨਵੇਂ ਦੇ ਵਿੱਚ ਉਹਨੇ ਲਾਇਆ ਸੀਗਾ ਯੂ ਐਸ ਏਅਰ ਫੋਰਸ ਤੇ ਯੂ ਐਸ ਨੇਵੀ ਨੇ ਮਿਲ ਕੇ। ਇਹ ਲੋਕਾਂ ਨੇ ਖੋਜ ਖਬਰ ਕੱਢ ਲਈ, ਪਰ ਆਪਾਂ ਇਹਦੇ ਬਾਰੇ ਇੱਕ ਪੈਰਾਨਾਰਮਲ ਇਨਵੈਸਟੀਗੇਸ਼ਨ ਅੱਜ ਕਰਨੀ ਹੈ ਕਿ ਇਹਦੇ ਬਾਰੇ ਕਿੰਨੀਆਂ ਕੁ ਗੱਲਾਂ ਸੱਚ ਨੇ, ਕਿੰਨਾ ਕੁ ਇਹਦੇ ਚ ਵਧਾ ਚੜਾ ਕੇ ਗੱਲ ਕੀਤੀ ਗਈ ਹੈ। ਸੋ ਆਓ ਆਪਾਂ ਇਹਦੀ ਗੱਲ ਕਰਦੇ ਹਾਂ। ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਜਿਹੜਾ YouTube channel ਹੈ Adrishyam ਪੰਜਾਬੀ ਦੇ ਨਾਮ ਨਾਲ ਹੈ, ਜਿਹੜਾ ਆਪਣਾ Facebook page ਹੈ ਉਹ Adrishyam ਦੇ ਨਾਮ ਨਾਲ ਹੈ ਜੀ। ਜਰੂਰ ਇਹਨੂੰ ਫੋਲੋ ਕਰਨਾ ਸਾਰੇ ਵੀਰ ਜਿਹੜੇ ਪੈਰਾਂ ਨਾਲ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਦੇ ਤੇ ਇਨਵੈਸਟੀਗੇਸ਼ਨ। ਵੀਰੋ, ਜਿਹੜਾ HAARP ਦਾ ਪ੍ਰੋਜੈਕਟ ਹੈ, ਇਹ ਹੋਇਆ ਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਅਲਾਸਕਾ ਦੇ ਇੱਕ ਬੀਆਬਾਨ ਪਿੰਡ ਗਕੋਨਾ ਨਾਮ ਦੇ ਦੇ ਵਿੱਚ ਅਲਾਸਕਾ ਯੂਨੀਵਰਸਿਟੀ ਫੇਅਰਬੈਂਕਸ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਯੂ ਐਸ ਦੇ ਪਾਇਲਟਸ ਦੇ ਲਈ ਵੀ ਜਿੰਨੇ ਵੀ ਪਾਇਲਟਸ ਜਿਹੜੇ ਨੇ ਉਹ ਜਿਹੜੇ ਅਲਾਸਕਾ ਦੇ ਉੱਪਰ ਦੀ ਲੰਘਦੇ ਨੇ, ਉਹ ਫਲਾਈ ਕਰਨ ਵੇਲੇ ਇਸ ਜ਼ੋਨ ਦਾ ਧਿਆਨ ਰੱਖਣ, ਇਸ ਜ਼ੋਨ ਦੇ ਉੱਪਰ ਦੀ ਉਹ ਬਿਲਕੁਲ ਨਾ ਲੰਘਣ ਜਿਹੜਾ ਗਕੋਨਾ ਪਿੰਡ ਦੇ ਉੱਪਰ ਦੀ ਪੈਂਦਾ ਏ। ਤਾਂ ਉੱਥੇ ਬਹੁਤ ਸਾਰੇ ਕੀ ਹੋਇਆ ਕਿ ਹੌਲੀ ਹੌਲੀ ਪਾਇਲਟਸ ਨੇ, ਲੋਕਾਂ ਨੇ ਦੇਖਣਾ ਸ਼ੁਰੂ ਕਰਿਆ ਕਿ ਉਸ ਜਗ੍ਹਾ ਤੇ ਤੇਤੀ ਏਕੜ, ਮਤਲਬ ਗਕੋਨਾ ਪਿੰਡ ਦੇ ਵਿੱਚ ਤੇਤੀ ਏਕੜ ਦੇ ਜ਼ਮੀਨ ਦੇ ਟੋਟੇ ਦੇ ਵਿੱਚ ਅਰੇ ਐਂਟੀਨੇ ਲਾ ਦਿੱਤੇ ਗਏ, ਡਾਈਪੋਲ ਐਂਟੀਨੇ, ਉਹ ਜਿਹੜੇ ਜਿਹਦੇ ਦੋ ਉਹ ਡੰਡੇ ਜਿਹੇ ਹੁੰਦੇ ਨੇ, ਉਸ ਤਰ੍ਹਾਂ ਦੇ ਤੇਤੀ ਏਕੜ ਚ ਐਂਟੀਨੇ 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 ਲਾ ਦਿੱਤੇ ਗਏ। ਕਹਿਣ ਨੂੰ ਤਾਂ ਇਹ ਜਿਹੜਾ ਪ੍ਰੋਜੈਕਟ ਹੈ ਇਹ ਅਲਾਸਕਾ ਯੂਨੀਵਰਸਿਟੀ ਫੇਅਰਬੈਂਕਸ ਵੱਲੋਂ ਸ਼ੁਰੂ ਕੀਤਾ ਗਿਆ ਕਹਿਣ ਨੂੰ, ਪਰ ਉਹਨਾਂ ਨੇ ਕਿਹਾ ਵੀ ਇਹ ਯੂ ਐਸ ਨੈਸ਼ਨਲ ਸਿਕਿਉਰਿਟੀ ਦੇ ਨੂੰ ਪੁਖਤਾ ਬਣਾਉਣ ਦੇ ਲਈ, ਕਮਿਊਨੀਕੇਸ਼ਨ, ਨੈਵੀਗੇਸ਼ਨ ਤੇ ਸਰਵੇਲੈਂਸ ਦੇ ਲਈ ਜਿਹੜੀਆਂ ਰੇਡੀਓ ਰੇਡੀਓ ਵੇਵਸ ਨੂੰ ਯੂਜ਼ ਕਰਕੇ ਦੇਖਣ ਦਾ ਇੱਕ ਤਜਰਬਾ, ਯਾਨੀ ਉਹਦੇ ਪ੍ਰਯੋਗ ਕੀਤੇ ਜਾ ਰਹੇ ਨੇ ਇਹਦੇ 'ਚ। ਪਰ ਅਸਲ 'ਚ ਇਹ ਜਿਹੜਾ ਹੈਗਾ DARPA ਦਾ ਪ੍ਰੋਜੈਕਟ ਸੀ, ਜਿਹਨੂੰ ਆਪਾਂ Defence Advance Research Program Agency ਕਹਿ ਦਿੰਦੇ ਹਾਂ। DARPA ਜਿਹੜੀ ਹੈ ਉਹਨਾਂ ਦੀ Defence Advance Research Program Agency ਆ, ਉਹਦੇ ਵੱਲੋਂ ਲਾਇਆ ਗਿਆ ਸੀ। ਇਹ ਏਅਰ ਫੋਰਸ ਤੇ ਯੂ ਐਸ ਨੇਵੀ ਨੇ ਮਿਲ ਕੇ ਲਾਇਆ, ਇਹ ਉਹਨਾਂ ਦਾ ਕੋਲੈਬੋਰੇਟਡ ਪ੍ਰੋਜੈਕਟ ਸੀਗਾ, ਜਿਹਦੇ ਲਈ ਹੁਣ ਲੋਕਾਂ ਨੂੰ ਸ਼ੱਕ ਕਿਉਂ ਪੈਣਾ ਸ਼ੁਰੂ ਹੋਇਆ? ਜਦੋਂ ਉਹਨਾਂ ਨੇ ਇਨਫੋਰਮੇਸ਼ਨ ਮੰਗਣੀ, ਲੋਕਾਂ ਨੇ ਕੁਝ ਇਹਦੇ ਤੇ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਵੀ ਇਹਦੇ ਤੇ ਦੋ ਸੌ ਨੜਿਨਵੇਂ ਮਿਲੀਅਨ ਡਾਲਰ ਖਰਚਿਆ ਗਿਆ। ਹੁਣ ਕੋਈ ਬੰਦਾ ਮੰਨੂਗਾ ਵੀ ਕਿਸੇ ਯੂ ਐਸ ਦੀ ਇੱਕ ਅਲਾਸਕਾ ਯੂਨੀਵਰਸਿਟੀ ਫੇਅਰਬੈਂਕਸ ਨੂੰ ਜਿਹੜਾ ਯੂ ਐਸ ਗਵਰਨਮੈਂਟ ਦੋ ਸੌ ਨੜਿਨਵੇਂ ਮਿਲੀਅਨ ਡਾਲਰ ਦੇ ਦੂਗੀ, ਇਸ਼ੂ ਕਰ ਦੂਗੀ? ਜੇ ਉਹ ਕਿਸੇ ਖਾਸ ਮਕਸਦ ਲਈ ਉਹ ਕੀਤਾ ਗਿਆ। ਹੁਣ ਐਡੀ ਵੱਡੀ ਅਮਾਉਂਟ ਇਸ ਕਰਕੇ ਯੂਨੀਵਰਸਿਟੀਆਂ ਨੂੰ ਤਾਂ ਦੋ ਤਿੰਨ ਮਿਲੀਅਨ ਦੀ ਹੱਦ ਤੋਂ ਹੱਦ ਅਮਾਉਂਟ ਦਿੱਤੀ ਜਾ ਸਕਦੀ ਹੁੰਦੀ ਹੈ ਉਹਨਾਂ ਦੇ ਰਿਸਰਚ ਪ੍ਰੋਜੈਕਟਸ ਲਈ। ਤਾਂ ਲੋਕਾਂ ਨੂੰ ਸ਼ੱਕ ਹੋਣਾ ਸ਼ੁਰੂ ਹੋ ਗਿਆ ਤਾਂ ਕਿ ਵੀ ਇੰਨਾ ਪੈਸਾ ਜਿਹੜਾ ਹੈਗਾ ਇਹ ਇੱਕ ਮਤਲਬ ਪ੍ਰੋਜੈਕਟ ਤੇ ਕਿਵੇਂ ਲਾਤਾ। ਅਸਲ ਦੇ ਵਿੱਚ ਦੋਸਤੋ, ਜਿਹੜਾ ਹਾਰਪ ਹੈ, H A A R P, ਇਹ ਇੱਕ ਐਕਰੋਨਿਮ ਹੈ ਜਿਹਦੀ ਫੁੱਲ ਫਾਰਮ ਹੈਗੀ ਹੈ High Frequency Active Auroral Research Program, High Frequency Active Auroral Research Program। ਇਹ ਜਿਹੜਾ ਹੈਗਾ ਅਸਲ ਦੇ ਵਿੱਚ ਇੱਕ ਸਾਇੰਟਿਸਟ ਸੀਗਾ ਇਹਨਾਂ ਦਾ, ਡਾਕਟਰ ਸਟ੍ਰੇਂਜਗਲਵ ਨਾਮ ਦਾ ਵਿਗਿਆਨੀ ਹੈ ਜਿਹੜਾ, ਉਹਦਾ ਇੱਕ ਅਵਿਸ਼ਕਾਰ ਸੀ, ਉਹਦੀ ਕਾਢ ਸੀ। ਇਹ ਚ ਹੁਣ ਕਿਉਂ ਯੂਐਸ ਦੇ ਲੋਕ ਇਹਦਾ ਇੰਨਾ ਇਹਦੇ ਖਿਲਾਫ ਰੌਲਾ ਪਾਉਂਦੇ? ਹੁੰਦਾ ਕੀ ਹੈ ਕਿ ਐਟਮੋਸਫੀਅਰ ਦੇ ਵਿੱਚ ਇੱਕ ਆਪਣੇ ਸਭ ਤੋਂ ਉੱਪਰਲੀ ਜਿਹੜੀ ਲੇਅਰ ਹੁੰਦੀ ਆ, ਉਹਨੂੰ ਕਹਿੰਦੇ ਨੇ ਆਇਓਨੋਸਫੀਅਰ। ਇਹ ਨਾ ਆਇਓਨੋਸਫੀਅਰ ਦੇ ਵਿੱਚ ਇਹ ਕੀ ਕਰਦੇ ਨੇ, ਇਸ HAARP Machine ਜਿਹੜੀ ਹੈ ਉਹ ਹਾਈ ਫ੍ਰੀਕੁਐਂਸੀ ਰੇਡੀਓ ਵੇਵਸ ਛੱਡਦੀ ਹੈ। ਉਹ ਬਲਾਸਟ ਜੇ ਕਰੀ ਜਾਂਦੀ ਹੈ ਜਾ ਕੇ ਆਇਓਨੋਸਫੀਅਰ ਦੇ ਵਿੱਚ। ਉਹਦੇ ਨਾਲ ਕੀ ਹੁੰਦਾ, ਆਇਓਨੋਸਫੀਅਰ ਦੇ ਵਿੱਚ ਉਹਦਾ ਟੈਂਪਰੇਚਰ ਵੱਧ ਜਾਂਦਾ, ਸੁਪਰ ਹੀਟ ਹੋਣ ਲੱਗ ਜਾਂਦੇ ਨੇ, ਉਹਦੇ ਨਾਲ ਇੱਕ ਛੇਦ ਪੈਦਾ ਹੋ ਜਾਂਦਾ ਹੈ। ਇਹ ਹੁੰਦੀ ਹੈ ਐਕਚੁਅਲ ਚ ਇਹਦੀਆਂ ਜਿਹੜੇ ਇਹ ਐਂਟੀਨੇ ਨੇ, ਇਹ ਛੇਦ ਹੀ ਪੈਦਾ ਕਰਨ ਲਈ ਬਣੇ ਹੋਏ ਨੇ। ਇਹ ਈਵਨ ਮਤਲਬ ਰੇਡੀਓ ਕਮਿਊਨੀਕੇਸ਼ਨ ਦੇ ਲਈ, ਨੈਵੀਗੇਸ਼ਨ ਦੇ ਲਈ ਤੇ ਸਰਵੇਲਾਂਸ ਦੇ ਲਈ ਵੀ ਤਰੀਕਾ ਇਹੀ ਵਰਤਿਆ ਜਾਂਦਾ। ਇਸੇ ਤਰੀਕੇ ਦੇ ਕਰਕੇ ਲੋਕ ਰੌਲਾ ਪਾ ਰਹੇ ਨੇ। ਹੁੰਦਾ ਕੀ ਹੈ ਕਿ ਆਇਓਨੋਸਫੀਅਰ, ਇਹ ਮਤਲਬ ਜਿਹੜਾ ਪ੍ਰੋਜੈਕਟ ਹੈ ਤੇਤੀ ਏਕੜ ਦੇ ਵਿੱਚ ਲੱਗਿਆ ਹੋਇਆ, ਪਰ ਇਹ ਆਇਓਨੋਸਫੀਅਰ ਦਾ ਨੁਕਸਾਨ ਕਰ ਰਿਹਾ। ਹੁਣ ਜਿਹੜਾ ਇਹ ਇਹ ਅਲਾਸਕਾ ਯੂਨੀਵਰਸਿਟੀ ਦੇ ਫੇਅਰ ਬੈਂਕ ਦੇ ਵਿੱਚ ਇਹਦਾ ਮੈਨੇਜਰ ਜਿਹੜਾ ਹੈਗਾ ਜੌਨ ਹਿਸ਼ਰ ਨਾਮ ਦਾ ਬੰਦਾ ਇਹਦਾ ਪ੍ਰੋਗਰਾਮ ਮੈਨੇਜਰ ਹੈ। ਉਹਦੇ ਮੁਤਾਬਕ ਇਹ ਯੂਨੀਵਰਸਿਟੀ ਦੀ ਰਿਸਰਚ ਫੈਸਿਲਿਟੀ ਹੈ ਜਿਹੜੀ ਕਿ ਯੂਐਸ ਨੈਸ਼ਨਲ ਸਿਕਿਉਰਿਟੀ ਨੂੰ ਮਜ਼ਬੂਤ ਬਣਾਉਣ ਦੇ ਲਈ, ਕਮਿਊਨੀਕੇਸ਼ਨ, ਨੈਵੀਗੇਸ਼ਨ, ਸਰਵੇਲਾਂਸ ਵਗੈਰਾ ਨੂੰ ਬੈਟਰ ਬਣਾਉਣ ਦੇ ਲਈ ਕੀਤੀ ਗਈ ਹੈ। ਸਿਧਾਂਤਕ ਤੌਰ ਤੇ ਇਹ ਆਇਓਨੋਸਫੀਅਰ ਦੇ ਵਿੱਚ ਰੇਡੀਓ ਵੇਵਸ ਨੂੰ ਰਿਫਲੈਕਟ ਕਰਦਾ, ਮਤਲਬ ਇਹਦੇ ਜਿਹੜੇ ਐਂਟੀਨੇ ਨੇ। ਪਰ ਹੈ ਕਿ ਆਇਓਨੋਸਫੀਅਰ ਕੀ ਹੈ, ਕਿਉਂ ਲੋਕ ਰੌਲਾ ਪਾ ਰਹੇ ਨੇ ਇਹਦਾ? ਆਇਓਨੋਸਫੀਅਰ ਉਹ ਲੇਅਰ ਹੈ ਵੀਰੋ ਜਿਹੜੀ ਕਿ ਅਰਥ ਦੇ ਉੱਪਰ ਇੱਕ ਇਲੈਕਟ੍ਰੋਮੈਗਨੈਟਿਕ ਜ਼ੋਨ ਬਣਾ ਦਿੰਦੀ ਹੈ, ਜਿਹਦੇ ਕਰਕੇ ਬਾਹਰੋਂ ਆਉਣ ਵਾਲੀਆਂ ਜਿਹੜੀਆਂ ਕਾਜ਼ਮਿਕ ਰੇਡੀਏਸ਼ਨ ਦੱਸੀਆਂ ਜਾਂਦੀਆਂ ਨੇ ਸਾਇੰਟਿਸਟਾਂ ਦੇ ਮੁਤਾਬਿਕ, ਜਿਹੜੀਆਂ ਕਾਜ਼ਮਿਕ ਰੇਡੀਏਸ਼ਨਸ ਨੇ ਬਹੁਤ ਖਤਰਨਾਕ ਤਰ੍ਹਾਂ ਦੀਆਂ, ਇਹ ਉਹਨੂੰ ਅੰਦਰ ਨਹੀਂ ਆਉਣ ਦਿੰਦਾ। ਮਤਲਬ ਸਾਡੇ ਇਨਵਾਇਰਨਮੈਂਟ ਦੇ ਵਿੱਚ ਖਤਰਨਾਕ ਤੋਂ ਖਤਰਨਾਕ ਰੇਡੀਏਸ਼ਨਸ ਨੂੰ ਆਉਣ ਤੋਂ ਬਚਾਉਣ ਦੇ ਲਈ ਢਾਲ ਦਾ ਕੰਮ ਕਰਦਾ ਆਇਨੋਸਫੀਅਰ ਜਿਹੜਾ। ਆਇਨੋਸਫੀਅਰ ਹੀ ਇੱਕ ਐਸੀ ਲੇਅਰ ਹੈ ਜਿਹੜੀ ਕਿਸੇ ਵੀ ਤਰ੍ਹਾਂ ਦੀਆਂ ਖਤਰਨਾਕ ਤੋਂ ਖਤਰਨਾਕ ਰੇਡੀਏਸ਼ਨਸ ਨੂੰ ਵੜਨ ਨਹੀਂ ਦਿੰਦੀ। ਇਹ ਉਹ ਇਲੈਕਟ੍ਰੋਮੈਗਨੈਟਿਕ ਫੀਲਡ ਦਾ ਜ਼ੋਨ ਹੈ ਜਿਹੜਾ ਜਿਹਦੇ ਵਿੱਚ ਦੀ ਕਿ ਉਹ ਖਤਰਨਾਕ ਤੋਂ ਖਤਰਨਾਕ ਕਾਸਮਿਕ ਰੇਡੀਏਸ਼ਨਸ ਲੰਘ ਹੀ ਨਹੀਂ ਸਕਦੀਆਂ। ਯਾਨੀ ਆਪਾਂ ਨੂੰ ਦੱਸਿਆ ਜਾਂਦਾ ਨਾ ਕਿ ਆਪਾਂ ਕਹਿੰਦੇ ਹਾਂ ਨਾ ਓਜ਼ੋਨ ਲੇਅਰ ਜਿਹੜੀ ਹੈ ਉਹ ਛਿੱਦੀ ਹੁੰਦੀ ਚਲੀ ਜਾ ਰਹੀ ਹੈ, ਖਤਮ, ਉਹ ਆਪਾਂ ਨੂੰ ਅਲਟਰਾਵਾਇਲਟ ਹੀਟ ਤੋਂ ਬਚਾਉਂਦੀ ਹੈ। ਇਹ ਉਹਦੇ ਨਾਲੋਂ ਲੱਖਾਂ ਗੁਣਾ ਇੰਪੋਰਟੈਂਟ ਗੱਲ ਹੈ ਵੀ ਆਪਾਂ ਨੂੰ ਉਸ ਤੋਂ ਲੱਖਾਂ ਗੁਣਾ ਡੇਂਜਰਸ ਜਿਹੜੀਆਂ ਰੇਡੀਏਸ਼ਨਸ ਨੇ ਉਹਦੇ ਤੋਂ ਆਇਓਨੋਸਫੀਅਰ ਆਪਾਂ ਨੂੰ ਬਚਾਉਂਦਾ, ਉਸ ਕਾਸਮਿਕ ਰੇਡੀਏਸ਼ਨ ਤੋਂ ਬਚਾਉਂਦਾ। ਤੇ ਆਪਾਂ ਦੇਖੋ ਸੁਣਦੇ ਹਾਂ ਹਨਾ ਜਿਹੜਾ ਔਰੋਰਾ ਬੋਰੀਐਲਿਸ ਤੇ ਔਰੋਰਾ ਆਸਟ੍ਰੈਲਿਸ, ਯਾਨੀ ਨਾਰਦਰਨ ਲਾਈਟਸ ਤੇ ਸਾਊਦਰਨ ਲਾਈਟਸ, ਜਿਨ੍ਹਾਂ ਨੂੰ ਆਪਾਂ ਪੋਲਰ ਲਾਈਟਸ ਵੀ ਕਹਿੰਦੇ ਹਾਂ, ਹਰੇ ਰੰਗ ਦੀਆਂ, ਜਾਮਨੀ ਰੰਗ ਦੀਆਂ, ਗੁਲਾਬੀ ਰੰਗ ਦੀਆਂ, ਪਰਪਲ ਕਲਰ ਜਿਹੜੀਆਂ ਉਹ ਲਾਈਟਸ ਜਿਹੜੀਆਂ ਟਰੈਵਲ ਕਰਦੀਆਂ ਨੇ ਜ਼ਮੀਨ ਦੇ ਇਲੈਕਟ੍ਰੋਮੈਗਨੈਟਿਕ ਫੀਲਡ ਦੇ ਉੱਤੇ, ਉਹ ਇਸੇ ਕਰਕੇ ਹੀ ਕਰਦੀਆਂ ਨੇ। ਉਹ ਕੀ ਹੁੰਦਾ ਕਿ ਇਹ ਇਹੀ ਚੀਜ਼ ਹੈ, ਉਹ ਆਇਓਨੋਸਫੀਅਰ ਦੀ ਉਹ ਲੇਅਰਸ ਜਿਹੜੀਆਂ ਉੱਥੇ ਤੱਕ ਜਾਂਦੀਆਂ ਹਾਈਟਸ ਤੱਕ, ਜਿਹੜੀਆਂ ਜਿਹੜੇ ਕੀ ਹੁੰਦਾ ਕਿ ਇਹ ਜਿਹੜੇ ਨੇ ਅਰਥ ਦੇ ਜਿਹੜੇ ਗੈਸਾਂ ਹੁੰਦੀਆਂ ਨੇ ਕਈ, ਉਹਦੇ ਪਾਰਟੀਕਲ ਚਾਰਜ ਹੋ ਜਾਂਦੇ ਨੇ। ਕਾਹਦੇ ਨਾਲ? ਉਹ ਕਾਸਮਿਕ ਰੇਡੀਏਸ਼ਨਸ ਦੇ ਕਰਕੇ ਚਾਰਜ ਹੋ ਜਾਂਦੇ ਨੇ, ਮਤਲਬ ਅਲਟਰਾ ਚਾਰਜ ਹੋ ਜਾਂਦੇ ਨੇ। ਕਈ ਵਾਰ ਤਾਂ ਇੰਨੀ ਜ਼ਿਆਦਾ ਉਹਦੀ ਲਿਸ਼ਕ, ਉਹਦੀ ਚਮਕ ਪੈਦਾ ਹੁੰਦੀ ਹੈ ਨਾ, ਵਾਤਾਵਰਨ ਦੀਆਂ ਜਿਹੜੀਆਂ ਗੈਸਸ ਨੇ ਉਹਨਾਂ 'ਚ ਮਿਲ ਕੇ ਇਹ ਰੰਗ ਬਰੰਗੇ ਪੈਟਰਨ ਬਣਾਉਂਦੀਆਂ ਨੇ। ਹੁਣ ਆਪਾਂ ਜਾਣਦੇ ਹਾਂ ਵੀ ਰੇਡੀਏਸ਼ਨ ਕੀ ਹੁੰਦੀ ਹੈ। ਹੁਣ ਦੇਖੋ ਵੀਰੋ, ਆਪਾਂ ਬਚਪਨ ਦੇ ਵਿੱਚ ਨਾ ਆਪਾਂ ਨੂੰ ਆਪਣੀਆਂ ਮਾਤਾਵਾਂ, ਦਾਦੀਆਂ, ਬਜ਼ੁਰਗ, ਵੱਡੇ ਵਡੇਰੇ ਸਾਰੇ ਕਹਿੰਦੇ ਹੁੰਦੇ ਸੀ ਨਾ ਵੀ ਨਹੀਂ, ਇਹ ਆਪਾਂ ਸ਼ੀਸ਼ਾ ਦੇਖਦੇ ਸੀ, ਉਹ 'ਚ ਸਿੱਧੀ ਅਗਰ ਸੂਰਜ ਦੀਆਂ ਕਿਰਨਾਂ ਸਿੱਧੀਆਂ ਪੈਂਦੀਆਂ ਨੇ, ਆਪਣੇ ਤੋਂ ਝਾਕਿਆ ਨਹੀਂ ਜਾਂਦਾ ਉਹਦੇ ਵੱਲ। ਕਈ ਬੁੜੀਆਂ ਕਹਿੰਦੀਆਂ ਬਈ ਨਹੀਂ ਐ ਨਾ ਕਰ, ਮੂੰਹ ਵਿੰਗਾ ਹੋ ਜਾਊਗਾ। ਉਹ ਕਿਉਂ ਹੋ ਜਾਂਦਾ ਮੂੰਹ ਵਿੰਗਾ? ਸੱਚੀ ਮੁੱਚੀ ਹੋ ਜਾਂਦਾ, ਉਹ ਰੇਡੀਏਸ਼ਨਸ ਦੇ ਕਰਕੇ। ਰੇਡੀਏਸ਼ਨਸ ਜਿਹੜੀਆਂ ਨੇ ਚਮੜੀ ਨੂੰ ਜਲਾ ਵੀ ਦਿੰਦੀਆਂ ਨੇ, ਅੰਦਰ ਜਿਹੜੇ ਸਾਡੇ ਸੈੱਲਸ ਹੁੰਦੇ ਨੇ ਬਾਡੀ ਦੇ ਆਰਗਨਸ ਦੇ, ਉਹਨਾਂ ਨੂੰ ਡੈੱਡ ਵੀ ਕਰ ਸਕਦੀਆਂ, ਯਾਨੀ ਖਤਰਨਾਕ ਤੋਂ ਖਤਰਨਾਕ ਲਿਸ਼ਕੋਰ ਜਿਹਨੂੰ ਕਹਿ ਦਈਏ ਆਪਾਂ, ਬਹੁਤ ਤੇਜ਼ ਜਿਵੇਂ ਸ਼ੀਸ਼ੇ ਦੀ ਲਿਸ਼ਕੋਰ ਹੁੰਦੀ ਹੈ, ਇਸ ਤਰ੍ਹਾਂ ਦੀਆਂ ਲਿਸ਼ਕੋਰਾਂ ਹੁੰਦੀਆਂ ਨੇ। ਨਿਊਕਲੀਅਰ ਰੇਡੀਏਸ਼ਨ ਤਾਂ ਬਹੁਤ ਹੀ ਪਾਵਰਫੁਲ ਹੁੰਦੀ ਹੈ, ਕਾਸਮਿਕ ਰੇਡੀਏਸ਼ਨਸ ਕਿਉਂਕਿ ਆਪਾਂ ਨੂੰ ਨਹੀਂ ਪਤਾ ਜਿਹੜਾ ਹੈਗਾ ਕਿ ਸਿਸਟਮ ਕਿਸ ਤਰ੍ਹਾਂ ਦਾ ਹੈ ਨਾ, ਸੌ ਪਰਸੈਂਟ ਆਪਾਂ ਨੂੰ ਨਹੀਂ ਪਤਾ ਹੈਗਾ। ਆਪਾਂ ਸੌ ਪਰਸੈਂਟ ਵਿਗਿਆਨੀਆਂ ਦੀਆਂ ਗੱਲਾਂ ਤੇ ਵੀ ਯਕੀਨ ਕਰਕੇ ਅੱਖਾਂ ਮੀਚ ਕੇ ਨਹੀਂ ਉਹਨਾਂ ਦੀ ਗੱਲ ਮੰਨ ਸਕਦੇ। ਸੋ ਇਸ ਕਰਕੇ ਕੁਝ ਵੀ ਹੋ ਸਕਦਾ ਹੈ, ਉਹ ਚੀਜ਼ ਖਤਰਨਾਕ ਵੀ ਹੋ ਸਕਦੀ ਹੈ। ਉਹ ਤੋਂ ਸਾਨੂੰ ਜਿਹੜਾ ਇਹ ਬਚਾਉਂਦੀਆਂ ਨੇ। ਓਜ਼ੋਨ ਲੇਅਰ ਹੋ ਗਈ ਜਿਵੇਂ, ਉਵੇਂ ਹੀ ਓਜ਼ੋਨ ਲੇਅਰ ਨਾਲੋਂ ਵੀ ਲੱਖਾਂ ਗੁਣਾ ਜਿਹੜਾ ਸਾਨੂੰ ਨੁਕਸਾਨ ਤੋਂ ਬਚਾਉਣ ਵਾਲੀ ਲੇਅਰ ਜਿਹੜੀ ਆ ਉਹ ਆਇਓਨੋਸਫੀਅਰ ਹੈ।
ਉਹ ਯੂਨੀਵਰਸ ਸਾਡੇ ਐਟਮੋਸਫੀਅਰ ਦੀ ਹੈ ਨਾ, ਯੂਨੀਵਰਸ ਦੇ ਵਿਚਾਲੇ ਇੱਕ ਤਰ੍ਹਾਂ ਨਾਲ ਸਾਡੀ ਢਾਲ ਹੈ, ਜਿਹੜੀ ਸਭ ਤੋਂ ਉੱਪਰਲੀ ਲੇਅਰ ਹੈ। ਤੇ ਹੁਣ ਇਹਨਾਂ ਤੋਂ ਜਦੋਂ ਉਹ ਸਿਰਫ ਯੂਵੀ ਲਾਈਟ ਦੀਆਂ ਰੇਡੀਏਸ਼ਨਸ ਤੋਂ ਬਚਾਉਂਦਾ ਆਪਾਂ ਨੂੰ, ਜਿਹੜਾ ਓਜ਼ੋਨ ਲੇਅਰ ਦਾ ਜ਼ੋਨ ਹੈ, ਤਾਂ ਵੀ ਇਹ ਜਿਹੜੀਆਂ ਨੇ ਇੰਨੀਆਂ ਖਤਰਨਾਕ ਨੇ, ਫਿਰ ਇਹਨਾਂ ਦੇ ਨਾਲ ਕਿਉਂ ਪੰਗਾ ਲਿਆ ਜਾ ਰਿਹਾ, ਕਿਉਂ ਇਦਾਂ ਕੀਤਾ ਜਾ ਰਿਹਾ? ਹੁਣ ਆਪਾਂ ਇਹਦੇ ਬਾਰੇ ਵੀ ਥੋੜੀ ਜਿਹੀ ਚਰਚਾ ਕਰਦੇ ਹਾਂ। ਹੁਣ ਕੀ ਹੈ ਕਿ ਕਮਿਊਨੀਕੇਸ਼ਨ ਦੇ ਨਾਮ ਤੇ ਇਦਾਂ ਕੀਤਾ ਜਾ ਰਿਹਾ। ਕਮਿਊਨੀਕੇਸ਼ਨ ਦੇ ਵਿੱਚ ਆਇਨੋਸਫੀਅਰ ਦਾ ਕੀ ਰੋਲ ਹੈ? ਬਹੁਤ ਰੋਲ ਹੁੰਦਾ ਉਹਦਾ। ਕੀ ਹੋਇਆ ਕਿ ਜਦੋਂ ਵਰਲਡ ਵਾਰਸ ਵਗੈਰਾ ਚੱਲਦੀਆਂ ਸੀ, ਸੈਨਿਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਕਰਦੇ ਸੀ, ਬੜੇ ਦੂਰ ਦੁਰਾਡੇ ਏਰੀਆ ਚਲੇ ਜਾਂਦੇ ਸੀ, ਤਾਂ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਮਾਂਡ ਸੈਂਟਰ ਸੀਗੇ, ਜਿਹੜੇ ਕੰਟਰੋਲ ਰੂਮ ਸੀਗੇ, ਉਹਨਾਂ ਨੂੰ ਸੰਪਰਕ ਕਰਨੇ ਪੈਂਦੇ, ਉਹਨਾਂ ਨੂੰ ਰੇਡੀਓ ਵੇਵਸ ਦੇ ਥਰੂ ਜਿਹੜੇ ਨੇ ਕਿਤੇ ਨਾ ਕਿਤੇ ਮੈਸੇजेस ਦੇ ਦੇਣੇ ਹੁੰਦੇ ਉਹਨਾਂ ਨੇ ਵਾਇਰਲੈਸਸ ਦੇ ਥਰੂ। ਤਾਂ ਉਹ ਰੇਡੀਓ ਵੇਵਸ ਜਿਹੜੀਆਂ ਨੇ ਉਹ ਪਹੁੰਚਦੀਆਂ ਨਹੀਂ ਸੀਗੀਆਂ ਦੂਰ ਤੱਕ, ਉਹਨਾਂ ਨੂੰ ਐਂ ਲੱਗਦਾ ਸੀਗਾ। ਪਰ ਇਹਨਾਂ ਨੇ ਜਦੋਂ ਪ੍ਰਯੋਗ ਕਰ ਕਰਕੇ ਕਰ ਕਰਕੇ ਦੇਖੇ ਕਿ ਵੀ ਜੇ ਆਇਓਨੋਸਫੀਅਰ ਦੇ ਵਿੱਚ ਵੀ ਉਹਨਾਂ ਨੂੰ ਲੰਘਾਇਆ ਜਾਵੇ, ਉਹ ਆਲਦੋ ਭਾਵੇਂ ਉਹ ਸੁਪਰਹੀਟ ਕਰ ਦਿੰਦੀਆਂ ਨੇ ਉੱਥੇ ਜਿੰਨੇ ਪਾਰਟੀਕਲਸ ਜਾਂ ਇਲੈਕਟ੍ਰੋਨਸ ਘੁੰਮਦੇ ਨੇ ਉਸ ਏਰੀਏ ਨੂੰ, ਮਤਲਬ ਉਸ ਜਗ੍ਹਾ ਦੇ ਜਿਹੜੇ ਇਲੈਕਟ੍ਰੋਨਸ ਨੇ ਉਹਨੂੰ, ਪਰ ਇਹ ਜਿਹੜੀਆਂ ਨੇ ਕਮਿਊਨੀਕੇਸ਼ਨ ਦੇ ਵਿੱਚ, ਮਤਲਬ ਜੇ ਆਇਓਨੋਸਫੀਅਰ ਦੇ ਵਿੱਚ ਜਿਹੜੀਆਂ ਨੇ ਰੇਡੀਓ ਵੇਵ ਸਿੱਟੀਆਂ ਜਾਂਦੀਆਂ ਨੇ, ਉਹ ਬਹੁਤ ਕਿੰਨੀ ਮਰਜ਼ੀ ਦੂਰੀ ਤੱਕ ਉਹ ਵਾਇਰਲੈਸ ਦਾ ਕੰਮ ਕਰ ਸਕਦੀਆਂ ਨੇ, ਯਾਨੀ ਉਹ ਰੇਡੀਓ ਵੇਵਸ ਕਿੱਡੀ ਮਰਜ਼ੀ ਦੂਰ ਤੁਹਾਡੇ ਸੈਨਿਕ ਹੋਣ, ਉਹਨਾਂ ਤੱਕ ਸੰਪਰਕ ਕਰ ਸਕਦੀਆਂ ਨੇ। ਇੱਕ ਤਾਂ ਇਹ ਵੀ ਕਾਰਨ ਹੈ ਇਸ ਪ੍ਰੋਜੈਕਟ ਨੂੰ ਜਿਹੜਾ ਹੈ ਕੰਟੀਨਿਊ ਬਣਾਈ ਰੱਖਣ ਦਾ। ਹੁਣ ਹੋਇਆ ਕੀ ਕਿ ਹਾਰਪ ਬਾਰੇ ਫਿਰ ਕੰਸਪੀਰੇਸੀ ਥਿਅਰੀਜ਼ ਕਿੱਥੋਂ ਆਈਆਂ ਸਾਹਮਣੇ? ਹਾਂ, ਉੱਨੀ ਸੌ ਤਰਾਨਵੇਂ ਦੇ ਵਿੱਚ ਇਹ ਐਕਸਪੈਰੀਮੈਂਟ ਸ਼ੁਰੂ ਹੋਇਆ, ਯਾਨੀ ਹਾਲਾਂਕਿ ਇਹ ਜਿਹੜਾ ਹੈਗਾ ਮਤਲਬ ਕਾਫੀ ਬਾਅਦ ਵਿੱਚ ਆ ਕੇ ਉੱਨੀ ਸੌ ਸਤਾਨਵੇਂ ਦੇ ਵਿੱਚ ਅਨਾਉਂਸ ਕਰਕੇ ਪ੍ਰੋਪਰਲੀ ਇਹਨੂੰ ਸ਼ੁਰੂ ਕੀਤਾ ਗਿਆ, ਪੂਰੀ ਫੰਕਸ਼ਨਿੰਗ ਜਿਹੜੀ ਇਸ ਪ੍ਰੋਜੈਕਟ ਦੀ। ਪਰ ਉੱਨੀ ਸੌ ਪਚਾਨਵੇਂ ਦੇ ਵਿੱਚ ਇੱਕ ਨਿਕ ਬੈਗਿਚ ਦੀ ਕਿਤਾਬ ਆਈ ਜਿਹਦਾ ਨਾਮ ਸੀਗਾ Angels Don't Play This HAARP, Angels Don't Play This HAARP। ਉਹਦੇ ਚ ਉਹ ਦੋਸ਼ ਲਾਉਂਦਾ ਵੀ ਜਿਹੜੀ ਯੂਐਸ ਆਰਮੀ ਹੈ ਉਹ ਇਸ ਦੇ ਥਰੂ, HAARP Machine ਦੇ ਥਰੂ ਮਾਈਂਡ ਕੰਟਰੋਲ ਕਰ ਰਹੀ ਹੈ, ਅਰਥਕੁਏਕਸ ਲਿਆ ਰਹੀ ਹੈ, ਵੈਦਰ ਮੋਡੀਫਾਈ ਕਰ ਰਹੀ ਹੈ, ਅਰਥ ਦੀ ਅੰਦਰ ਤੱਕ ਪੈਨੀਟ੍ਰੇਟ ਕਰਕੇ ਮੈਪਿੰਗ ਕਰ ਰਹੀ ਹੈ ਉਹਦੇ ਇੰਟੀਰੀਅਰਸ ਨੂੰ, ਤੇ ultra powerful laser like beams ਜਿਹੜੀ ਮਨੁੱਖਾਂ ਤੇ ਮਾਈਂਡ ਕੰਟਰੋਲ ਦੇ ਲਈ ਛੱਡ ਰਹੀ ਹੈ, ਉਹਦੇ ਨਾਲ ਉਹਨਾਂ ਦੀ ਥਿੰਕਿੰਗ ਚੇਂਜ ਹੋ ਜਾਂਦੀ ਹੈ। ਜੇ ਕਿਸੇ ਦੂਜੀ ਦੁਸ਼ਮਣ ਮੁਲਕ ਦੇ ਸੈਨਿਕ ਜੇ ਜਾ ਰਹੇ ਨੇ, ਉਹਨਾਂ ਦੇ ਮਾਈਂਡ ਤੇ ਇਹ ਇਹਦੇ ਨਾਲ ਬੀਮਿੰਗ ਕਰਦੇ ਨੇ, ਯਾਨੀ ਉਹਨਾਂ ਦੇ ਮਾਈਂਡ ਤੇ ਇਹ ਕਿਰਨਾਂ ਛੱਡਦੇ ਨੇ, ਜਿਹਦੇ ਨਾਲ ਕੀ ਹੈ ਕਿ ਉਹਨਾਂ ਦਾ ਮਾਈਂਡ ਚੇਂਜ ਹੋ ਜਾਂਦਾ, ਉਹਨਾਂ ਦੇ ਮਤਲਬ ਦਿਮਾਗ ਦੇ ਵਿੱਚ ਕੀ ਫੈਸਲਾ ਲੈਣ ਦੀ ਜਿਹੜੀ ਕਾਬਲੀਅਤ ਇੱਕਦਮ ਫੈਸਲਾ ਲੈਣ ਦੀ ਹੁੰਦੀ ਹੈ ਉਹ ਨਹੀਂ ਰਹਿੰਦੀ।
ਪਰ ਇਹ ਪ੍ਰੋਜੈਕਟ ਜਿਹੜਾ ਉੱਨੀ ਸੌ ਸਤਾਨਵੇਂ ਦੇ ਵਿੱਚ ਪੂਰੀ ਤਰ੍ਹਾਂ ਫੰਕਸ਼ਨਿੰਗ ਦੇ ਵਿੱਚ ਆਇਆ। ਲੋਕ ਕਹਿਣ ਲੱਗੇ ਵੀ ਇਹ ਫਿਰ ਹੌਲੀ ਹੌਲੀ ਇਹ ਗੱਲਾਂ ਆਉਣ ਲੱਗ ਗਈਆਂ ਵੀ ਜਿਹੜੇ ਮਾਈਗ੍ਰੇਟਰੀ ਬਰਡਸ ਨੇ, ਉਹਨਾਂ ਦੇ ਜਿਹੜੇ ਨੇ ਬਾਇਓਮੈਗਨੈਟਿਕ ਸੈਂਸਰ ਹੁੰਦੇ ਨੇ ਉਹਨਾਂ ਦੇ ਅੰਦਰ ਨਾ, ਉਹ ਇਸੇ ਕਰਕੇ ਮਤਲਬ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਮਾਈਗ੍ਰੇਸ਼ਨ ਕਰਦੇ ਨੇ, ਯਾਨੀ ਜਦੋਂ ਉਹਨਾਂ ਨੂੰ ਲੱਗਦਾ ਵੀ ਇੱਥੇ ਦਾ ਮੌਸਮ ਉਹਨਾਂ ਦੇ ਅਨੁਕੂਲ ਨਹੀਂ ਰਿਹਾ ਤਾਂ ਉਹ ਕਿਸੇ ਹੋਰ ਏਰੀਆ ਦੇ ਵਿੱਚ ਚਲੇ ਜਾਂਦੇ ਨੇ। ਜਿਹੜੇ ਪੰਛੀ ਹੁੰਦੇ ਨੇ, ਕੁਝ ਜਾਨਵਰਾਂ ਦੀਆਂ ਪ੍ਰਜਾਤੀਆਂ ਨੇ ਇਦਾਂ ਦੀਆਂ, ਉਹ ਲੋਕ ਕਹਿੰਦੇ ਵੀ ਉਹ ਪ੍ਰਲੁਪਤ ਹੋ ਰਹੇ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਬਾਇਓ ਮੈਗਨੈਟਿਕ ਸੈਂਸਰਸ ਨੇ ਉਹਨਾਂ ਨੂੰ ਇਹ ਖਰਾਬ ਕਰ ਰਹੇ ਨੇ। ਤੇ ਨਾਲੇ ਇਹ ਆਇਨੋਸਫੀਅਰ ਦੇ ਵਿੱਚ ਕੀ ਹੈ ਕਿ ਇਹਦੀ ਟੈਕਨੀਕ ਕੀ ਹੁੰਦੀ ਹੈ, ਜਦੋਂ ਇਹ ਛੱਡਦੇ ਨੇ ਨਾ ਹਾਈ ਫ੍ਰੀਕੁਐਂਸੀ ਰੇਡੀਓ ਵੇਵਸ ਤਾਂ ਇਹ ਪਟਾਕੇ ਮਾਰਦੀਆਂ ਨੇ, ਬਲਾਸਟ ਕਰਦੀਆਂ ਨੇ ਐਂਟੀਨਿਆਂ ਤੋਂ। ਫਿਰ ਜਦੋਂ ਆਇਨੋਸਫੀਅਰ ਦੇ ਵਿੱਚ ਜਾ ਕੇ ਵੀ ਪਟਕ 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 ਬਲਾਸਟ ਕਰਦੀਆਂ ਨੇ, ਉਹਦੇ ਨਾਲ ਨਾ ਆਇਨੋਸਫੀਅਰ ਦੇ ਵਿੱਚ ਇੱਕ ਵੱਡਾ ਛੇਦ ਪੈਦਾ ਹੋ ਜਾਂਦਾ, ਯਾਨੀ ਇਹ ਪੰਚ ਕਰਦੀਆਂ ਨੇ ਜਾ ਕੇ ਆਇਨੋਸਫੀਅਰ ਨੂੰ ਸਿੱਧਾ ਪੰਚ। ਇਹ ਪੰਚ ਕਰਨ ਦਾ ਹੀ ਤਰੀਕਾ ਹੈ, ਮਤਲਬ ਕਮਿਊਨੀਕੇਸ਼ਨ ਦੇ ਲਈ ਵੀ ਉਹ ਪੰਚ ਕਰਦੇ ਨੇ। ਉਹ ਕੀ ਹੁੰਦਾ, ਜਦੋਂ ਇਹਨੂੰ ਫਿਰ ਬੰਦ ਕਰਦੇ ਨੇ ਤਾਂ ਉਹ ਹੌਲੀ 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 ਆਪਣੀ ਜਗ੍ਹਾ ਫੇਰ ਆ ਜਾਂਦੇ ਨੇ, ਯਾਨੀ ਫੇਰ ਉਹਨੂੰ, ਪਰ ਉਹ ਕੁਛ ਨਾ ਕੁਛ ਜਿਹੜੇ ਨੇ ਪਾਰਟੀਕਲ ਜਿਹੜੇ ਨੇ ਇੱਧਰ ਉੱਧਰ ਹੋ ਜਾਂਦੇ ਨੇ। ਲੋਕਾਂ ਨੂੰ ਤਾਂ ਇਤਰਾਜ਼ ਆ। ਅਸਲ ਇਤਰਾਜ਼ ਇਹਦੇ ਪਿੱਛੇ ਜਿਹੜਾ ਹੈਗਾ ਟੀਆਂ ਪਾਉਣ ਵਾਲਿਆਂ ਦਾ, ਖੋਜੀਆਂ ਦਾ, ਵਿਦਵਾਨਾਂ ਦਾ ਇਹੀ ਹੈ ਵੀ ਆਇਨੋਸਫੀਅਰ ਦੇ ਵਿੱਚ ਛੇਕ ਕਰ ਰਹੀ ਹੈ। ਅਗਰ ਇਹ ਛੇਕ ਪੱਕੇ ਤੌਰ ਤੇ ਕਦੇ ਰਹਿ ਗਿਆ ਤਾਂ ਇਹ ਜਿਹੜੇ ਨੇ ਕਾਸਮਿਕ ਰੇਡੀਏਸ਼ਨਸ ਜਿਹੜੀਆਂ ਨੇ ਖਤਰਨਾਕ, ਉਹ ਆ ਸਕਦੀਆਂ ਨੇ। ਹੁਣ ਕਹਿਣ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਲੋਕਾਂ ਦੇ ਪ੍ਰਭਾਵ ਕਰਕੇ, ਲੋਕਾਂ ਦੇ ਵਿੱਚ ਇਹ ਇਦਾਂ ਦੀਆਂ ਕੰਸਪੀਰੇਸੀ ਥਿਅਰੀਜ਼ ਚੱਲਣ ਕਰਕੇ ਯੂ ਐਸ ਮਿਲਟਰੀ ਨੇ ਇਹ ਪ੍ਰੋਜੈਕਟ ਦੋ ਹਜ਼ਾਰ ਪੰਦਰਾਂ ਚ ਟੋਟਲੀ ਅਬੈਂਡਨ ਕਰਕੇ, ਕਹਿਣ ਨੂੰ ਮਤਲਬ ਉਹ ਅਲਾਸਕਨ ਯੂਨੀਵਰਸਿਟੀ ਦੇ ਹਵਾਲੇ ਕਰਤਾ। ਤਾਂ ਫਿਰ ਜਿਹੜੀ ਨਿਕ ਬੈਗੇਜ ਦੀ ਕਿਤਾਬ ਜਿਹੜੀ ਆਈ ਇਹਦੇ ਬਾਰੇ ਹੁਣ ਆਪਾਂ ਗੱਲ ਕਰਦੇ ਹਾਂ, ਉਹਦੀ ਪੜਤਾਲ। ਦੇਖੋ ਵੀਰੋ, ਬਹੁਤ ਸਾਰੀਆਂ ਇਦਾਂ ਦੀਆਂ ਜਿਹੜੀਆਂ ਨੇ ਕੰਸਪੀਰੇਸੀ ਥਿਅਰੀਜ਼ ਨੇ ਨਾ, ਜੇ ਆਪਾਂ ਗੱਲ ਕਰੀਏ ਜੌਨ ਐਫ ਕੈਨੇਡੀ ਦੀ ਡੈਥ ਦੇ ਬਾਰੇ, ਉਹਦੇ ਚ ਸੀ ਆਈ ਏ ਦੇ ਰੋਲ ਦੇ ਬਾਰੇ, ਜਾਂ ਪ੍ਰੋਜੈਕਟ ਪੇਪਰ ਕਲਿੱਪ ਦੇ ਬਾਰੇ ਦੇ ਵਿੱਚ, ਜਾਂ ਹੋਰ ਬਹੁਤ ਸਾਰੇ ਦੁਨੀਆ ਦੇ ਵਿੱਚ ਜਿੱਦੇ ਵੀ ਵਰਤਦੇ ਨੇ ਭਾਣੇ, ਉਹਨਾਂ ਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਕੰਸਪੀਰੇਸੀ। ਪਰ ਇਹਦਾ ਮਤਲਬ ਇਹ ਵੀ ਨਹੀਂ ਨਿਕਲਦਾ ਵੀ ਸਾਰੀਆਂ ਦੀਆਂ ਸਾਰੀਆਂ ਕੰਸਪੀਰੇਸੀਜ਼ ਥਿਅਰੀਜ਼ ਜਿਹੜੀਆਂ ਨੇ ਸੌ ਪਰਸੈਂਟ ਦੀਆਂ ਸੌ ਪਰਸੈਂਟ ਸਹੀ ਹੁੰਦੀਆਂ ਨੇ। ਤਾਂ ਆਪਾਂ ਨੂੰ ਕੰਸਪੀਰੇਸੀ ਥਿਅਰੀਜ਼ ਨੂੰ ਵੀ ਘੋਖਣਾ ਚਾਹੀਦਾ। ਹੁਣ ਆਪਾਂ ਨਿਕ ਬੈਗੇਜ ਦੀ ਜਿਹੜੀ ਇਹ ਕੰਸਪੀਰੇਸੀ ਥਿਅਰੀ ਹੈ, ਇਹਦੀ ਪੜਤਾਲ ਜੇ ਕਰੀਏ, ਜਿਹਨੂੰ ਡੂੰਘਾਈ ਚ ਦੇਖੀਏ, Angels Don't Play This Harp ਨਾਮ ਦੀ ਕਿਤਾਬ ਚ ਜਿਹੜੀ ਇਹ, ਹੁਣ ਮੈਨੂੰ ਜਿਹੜੀ ਇਹਦੇ ਤੇ ਸ਼ੱਕ ਹੁੰਦਾ ਵੀਰੋ, ਦੇਖੋ ਉੱਨੀ ਸੌ ਤਰਾਨਵੇਂ ਦੇ ਵਿੱਚ ਇਹਨਾਂ ਨੇ ਇਹ ਪ੍ਰੋਜੈਕਟ ਸਿਰਫ ਟਰਾਇਲ ਬੇਸ ਤੇ ਹਜੇ ਸ਼ੁਰੂ ਕੀਤਾ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਨਿਕ ਬੈਗੇਜ ਦੀ ਇਹ ਕਿਤਾਬ ਰਿਲੀਜ਼ ਹੋਈ ਹੈ, ਯਾਨੀ ਨਿਕ ਬੈਗੇਜ ਇਹਨੂੰ ਘੱਟੋ ਘੱਟ ਉੱਨੀ ਸੌ ਚੁਰਾਨਵੇਂ ਚ ਲਿਖਣ ਲੱਗਿਆ ਹੋਊਗਾ। ਮੈਨੂੰ ਵੀ ਪਤਾ ਹੈ ਤੇ ਮੈਂ ਵੀ ਇੱਕ ਦੋ ਕਿਤਾਬਾਂ ਭਰਾਵੋ ਲਿਖੀਆਂ ਨੇ ਵੀਰ ਨੇ ਵੀ। ਤਾਂ ਇਸ ਕਰਕੇ ਭਾਈ ਇੱਕ ਸਾਲ ਤੱਕ ਘੱਟੋ ਘੱਟ ਇੱਕ ਕਿਤਾਬ ਇਸ ਤਰ੍ਹਾਂ ਦੀ ਰਿਸਰਚ ਬੇਸਡ ਲਿਖਣ ਨੂੰ ਲੱਗ ਜਾਂਦਾ। ਤਾਂ it means ਇੱਕ ਸਾਲ ਦੇ ਵਿੱਚ, ਯਾਨੀ ਤਰਾਨਵੇਂ ਚ ਪ੍ਰੋਜੈਕਟ ਸ਼ੁਰੂ ਹੋਇਆ, ਉੱਨੀ ਸੌ ਚੁਰਾਨਵੇਂ ਚ ਨਿਕ ਬੈਗੇਜ ਲਿਖਣ ਲੱਗ ਗਿਆ, ਤਾਂ ਉਹਨੂੰ ਇੰਨੀਆਂ ਗੱਲਾਂ ਕਿ ਕਿ ਵੀ ਜੀ ਇਹ ਤਾਂ ਜੀ ਜਿਹੜਾ ਹੈਗਾ Weather Modification ਲਈ ਹੈ, ਮੈਪਿੰਗ ਹੈ, ਅਰਥ ਦੇ ਇੰਟੀਰੀਅਰ ਦੀ ਮੈਪਿੰਗ ਲਈ ਹੈ, ਮਾਈਂਡ ਕੰਟਰੋਲ ਦੇ ਲਈ ਹੈ, ਅਰਥਕੁਏਕਸ ਪੈਦਾ ਕਰਨ ਦੇ ਲਈ ਹੈ, ਲੇਜ਼ਰ ਲਾਈਕ ਪਾਵਰ ਬੀਮਸ ਛੱਡਣ ਦੇ ਲਈ ਹੈ। ਇੰਨੀਆਂ ਚੀਜ਼ਾਂ ਦੇ ਬਾਰੇ ਸਾਲ ਦੇ ਵਿੱਚ ਪਤਾ ਲੱਗਣ ਦੇ ਆਥੈਂਟਿਕਲੀ ਜੇ ਆਪਾਂ ਸੌ ਪਰਸੈਂਟ ਅਸਲੀਅਤ ਦੀ ਗੱਲ ਕਰੀਏ, ਚਾਂਸ ਨਹੀਂ ਹੈਗੇ ਵੀ ਸਾਲ ਦੇ ਵਿੱਚ ਨਿਕ ਬੈਗੇਜ ਨੂੰ ਜਿਹੜਾ ਹੈਗਾ ਇਹ ਪਤਾ ਲੱਗ ਗਿਆ ਵੀ ਇਹ ਆ ਵੀ ਕਰ ਲੈਂਦੀ ਹੈ, ਇਹ ਮਸ਼ੀਨ ਆ ਵੀ ਕਰ ਲੈਂਦੀ ਹੈ, ਇਹ ਵੀ ਕਰ ਲੈਂਦੀ ਹੈ, ਇਹ ਵੀ ਕਰ ਲੈਂਦੀ ਹੈ। ਕੋਈ ਜਦ ਕਿ ਉਹਦਾ ਕੋਈ ਸਾਇੰਟੀਫਿਕ ਕੋਈ ਐਡਾ ਬੇਸ ਨਹੀਂ, ਆਨਰਰੀ ਡਿਗਰੀ ਸੀਗੀਆਂ ਉਹਦੇ ਕੋਲ, ਕੋਈ ਇਸ ਤਰ੍ਹਾਂ ਦਾ ਉਹ ਸਾਇੰਟਿਸਟ ਨਹੀਂ ਸੀਗਾ, ਉਹਦੇ ਕੋਲ ਇੱਕ ਆਨਰਰੀ ਡਿਪਲੋਮਾ ਜਿਹਾ ਸੀਗਾ, ਉਹਦੇ ਕੋਲ ਕੋਈ ਸਾਇੰਟੀਫਿਕ ਉਹ ਕਰਨ ਦੀ ਕੋਈ ਪੀ ਐਚ ਡੀ ਵਗੈਰਾ ਦੀ ਕੋਈ ਡਿਗਰੀ ਵੀ ਨਹੀਂ ਸੀ, ਵੀ ਇਸ ਤਰ੍ਹਾਂ ਦਾ ਨਹੀਂ ਸੀਗਾ, ਠੀਕ ਹੈ ਜੀ। ਫਿਰ ਹੋਰ ਚੀਜ਼ ਜੇ ਮੈਂ ਗੱਲ ਕਰਾਂ ਵੀ ਉਹ ਪਹਿਲੀ ਹੀ ਇਲਜ਼ਾਮ ਜਿਹੜਾ ਮਾਈਂਡ ਕੰਟਰੋਲ ਦਾ ਲਾਉਂਦਾ। ਦੇਖੋ ਵੀਰੋ, ਜਿਹੜੇ ਪੜ੍ਹੇ ਲਿਖੇ ਬੰਦੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜੇ ਮਾਈਂਡ ਕੰਟਰੋਲ, ਮਾਈਂਡ ਨਾਲ ਜੁੜੀ ਹੋਈ ਗੱਲ ਹੈ, ਉਹਦੇ ਲਈ ਲੋੜ ਹੁੰਦੀ ਹੈ ਨਿਊਰੋ ਸਾਈਕੈਟਰੀ ਦੀ। ਨਿਊਰੋ ਸਾਈਕੈਟਰੀ ਦੇ ਫੀਲਡ 'ਚ ਉਹ ਰਿਸਰਚਸ ਕੀਤੀਆਂ ਜਾਂਦੀਆਂ ਨੇ। ਜਦੋਂ ਯੂ ਐਸ ਗਵਰਨਮੈਂਟ ਦੇ ਕੋਲ ਸੀ ਆਈ ਏ ਦੇ ਅੰਡਰ ਇੰਨੇ ਕਲਾਸ ਪ੍ਰੋਗਰਾਮ ਨੇ ਉਸ ਚੀਜ਼ ਨਾਲ ਨਿਪਟਣ ਦੇ, ਉਸ ਚੀਜ਼ ਨੂੰ ਕਰਨ ਦੇ, ਐਮ ਕੇ ਅਲਟਰਾ ਪ੍ਰੋਗਰਾਮ ਹੈਗਾ ਉਹਨਾਂ ਦੇ ਕੋਲ, ਹੋਰ ਬਹੁਤ ਸਾਰੇ ਉਹਨਾਂ ਦੇ ਜਿਹੜੇ ਪ੍ਰੋਗਰਾਮ ਨੇ, ਅਮਰੀਕਨ ਲੋਕ ਜਾਣਦੇ ਨੇ ਐਮ ਕੇ ਅਲਟਰਾ ਪ੍ਰੋਗਰਾਮ ਕੀ ਹੈ। ਆਪਣੇ ਵੀਰ ਜਿਹੜੇ ਪੈਰਾਨਾਰਮਲ ਬਾਰੇ ਪੜ੍ਹਦੇ ਨੇ ਉਹ ਵੀ ਜਾਣਦੇ ਨੇ M K ultra programme C I A ਨੇ ਚਲਾਇਆ ਸੀ। ਯੂ ਐਸ ਦੇ ਬਹੁਤ ਸਾਰੇ ਸਿਟੀਜ਼ਨਸ ਨੇ ਆਪਣੇ ਆਪ ਨੂੰ ਵੋਲੰਟਰਲੀ ਪੇਸ਼ ਕੀਤਾ ਸੀ ਵੀ ਸਾਡੇ ਤੇ ਕਰ ਕਰ ਦੇਖੋ ਐਕਸਪੈਰੀਮੈਂਟ, ਇਹ ਜੇ ਯੂ ਐਸ ਨੈਸ਼ਨਲ ਸਿਕਿਉਰਿਟੀ ਦੇ ਲਈ ਜੇ ਇਹ ਐਡਾ ਲਾਜ਼ਮੀ ਚੀਜ਼ ਹੈ ਤਾਂ ਇਹ ਸਾਡੇ ਅਸੀਂ ਆਪਣੇ ਆਪ ਨੂੰ ਪੇਸ਼ ਕਰਦੇ ਹਾਂ, ਆਪਦੇ ਸਰੀਰ ਇੱਕ ਤਰ੍ਹਾਂ ਨਾਲ ਆਪਣੇ ਦੇਸ਼ ਨੂੰ ਦਾਨ ਕਰਦੇ ਹਾਂ ਵੀ ਸਾਡੇ ਤੇ ਕਰ ਕਰ ਦੇਖੋ ਇਹ। ਬਾਅਦ ਚੋਂ ਉਹਨਾਂ ਨੇ ਕੰਪਲੇਂਟਾਂ ਵੀ ਕੀਤੀਆਂ, ਉਹਨਾਂ ਨਾਲ ਕੀ ਕੀ ਹੋਇਆ ਜਾਂ ਕੀ ਉਹਨਾਂ ਦੇ ਐਕਸਪੀਰੀਐਂਸਿਸ ਵੀ ਨੇ। ਇਹਦੇ ਤੇ ਕਈ ਬੁੱਕਸ ਵੀ ਆਈਆਂ, ਇਹਦੇ ਤੇ ਬਹੁਤ ਸਾਰੀਆਂ ਡਾਕੂਮੈਂਟਰੀਜ਼ ਬਣ ਵੀ ਬਣੀਆਂ, ਇਹਦੇ ਤੇ ਨੈਟਫਲਿਕਸ ਤੇ ਹੋ ਸਕਦਾ ਕੋਈ ਸੀਰੀਜ਼ ਵੀ ਆਪਾਂ ਨੂੰ ਲੱਭ ਜਵੇ। ਸੋ ਜਦੋਂ ਉਹਨਾਂ ਕੋਲ ਇੰਨੇ ਇਫੈਕਟਿਵ ਪ੍ਰੋਗਰਾਮ ਨੇ ਤਾਂ ਉਹਨਾਂ ਨੂੰ ਇਹ ਖੁੱਲ੍ਹੇਆਮ ਖੇਤਾਂ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਲਾ ਕੇ, ਜਿਹਨੂੰ ਕੋਈ ਵੀ ਦੇਖ ਸਕਦਾ, ਕੋਈ ਵੀ ਜਿਹਦੀ ਕੋਈ ਮੀਟਰ ਰੀਡਿੰਗ ਵਗੈਰਾ ਵੀ ਰੀਡਿੰਗਸ ਵਗੈਰਾ ਵੀ ਲੈ ਸਕਦਾ, ਤਾਂ ਉਹ ਇਹੋ ਜਿਹਾ ਪ੍ਰੋਗਰਾਮ ਉਹਨਾਂ ਨੂੰ ਕਰਨ ਦੀ ਲੋੜ ਨਹੀਂ ਹੈ। ਫਿਰ ਜਿਹੜਾ ਹੈਗਾ ਜੇ ਪੰਛੀ ਮਰਦੇ ਹੁੰਦੇ ਹੈ ਨਾ, ਕਿਤੇ ਨਾ ਕਿਤੇ ਕੋਈ ਪੰਛੀ ਮਰ ਮਰ ਗਿਰ ਰਹੇ ਨੇ, ਫਿਰ ਵੀ ਆਪਾਂ ਮੰਨਦੇ ਇਸ ਚੀਜ਼ ਨੂੰ ਵੀ ਇਹ ਕੰਸਪੀਰੇਸੀ ਜਿਹੜੀ ਹੈਗੀ ਹੈ ਠੀਕ ਹੈ। ਫਿਰ ਕੋਈ ਹਮਿੰਗ ਸਾਊਂਡਸ ਉੱਥੇ ਦੇ ਲੋਕਾਂ ਨੂੰ ਕੁਝ ਸੁਣ ਰਹੀਆਂ ਹੁੰਦੀਆਂ ਵੀ ਜਿਵੇਂ ਜ਼ੂਮ ਜ਼ੂਮ ਐਦਾਂ ਦੀਆਂ ਆਵਾਜ਼ਾਂ ਸੁਣਦੀਆਂ ਨੇ, ਜੇ ਐਦਾਂ ਦਾ ਕੁਝ ਕੀਤਾ ਜਾਵੇ ਨਾ ਤਾਂ ਉਹ ਸੀ ਆਈ ਏ ਦੇ ਕਈ ਹੈਗੇ ਨੇ ਪ੍ਰੋਜੈਕਟ ਜਿਨ੍ਹਾਂ ਦੀਆਂ ਹਮਿੰਗ ਵੇਵਸ ਦੀ ਇੱਕ ਕੰਪਲੇਂਟ ਆ ਰਹੀ ਹੈ ਯੂ ਐਸ ਦੇ ਵਿੱਚ, ਉਹ ਉਹ ਪਰ ਬਿਲਕੁਲ ਜਿਹੜਾ ਹੈਗਾ ਉਹ ਅਲੱਗ ਢੰਗ ਦੇ ਨਾਲ ਨੇ ਹੁੰਦੇ ਨੇ, ਉਹ ਅਲੱਗ ਪ੍ਰੋਜੈਕਟ ਨੇ, ਹੈ ਨਾ। ਫਿਰ ਕੋਈ ਵਿਰੋਧੀ ਮੁਲਕਾਂ ਦੇ ਇਤਰਾਜ਼ ਨਹੀਂ ਸੁਣੇ, ਇਹਦੇ 'ਚ ਕੋਈ ਆਰ ਟੀ ਆਈ 'ਚ ਕੋਈ ਇਨਫੋਰਮੇਸ਼ਨਸ ਆਈਆਂ ਹੋਣ ਬਾਹਰ ਬਹੁਤੀਆਂ, ਕੋਈ ਉਹਦੇ ਬਾਰੇ ਨਹੀਂ ਪਤਾ। ਘੱਟੋ ਘੱਟ ਫਿਰ ਵੀ ਦਸ ਪੰਦਰਾਂ ਸਾਲ ਲੱਗ ਜਾਂਦੇ ਇੰਨਾ ਕੁਛ ਜਿੰਨਾ ਕੁ ਮੈਂ ਤੁਹਾਨੂੰ ਗਿਣਾਇਆ, ਜੇ ਐਕਚੁਅਲ ਜਿਹੜੀ ਹੈ ਕੰਸਪੀਰੇਸੀ ਥਿਅਰੀ ਇਹਦੇ ਤੇ ਕੋਈ ਰੈਲੇਵੈਂਟ ਹੁੰਦੀ ਜਾਂ ਜਿਹੜੀ ਆਥੈਂਟਿਕ ਹੁੰਦੀ ਹੈ, ਅਗਰ ਕੋਈ ਇਹਦੇ ਤੇ ਕੰਸਪੀਰੇਸੀ ਥਿਅਰੀ। ਫਿਰ ਬ੍ਰੇਨ ਕੰਟਰੋਲ ਦੇ ਲਈ ਵੀ ਨਿਊਰੋ ਸਾਈਕੈਟਰੀ ਦੀ ਲੋੜ ਹੁੰਦੀ ਹੈ। ਐਦਾਂ ਕੋਈ ਨਹੀਂ ਵੀ ਕਿਸੇ ਦੇ ਵੀ ਦਿਮਾਗ 'ਚ ਕੋਈ ਵੇਵਸ ਵੜ ਜਾਣਗੀਆਂ, ਉਹਦਾ ਬ੍ਰੇਨ ਕੰਟਰੋਲ ਕਰ ਲੈਣੀ ਆ, ਉਹ ਵੀ ਆਇਨੋਸਫੀਅਰ 'ਚ ਛੱਡੀਆਂ ਹੋਈਆਂ ਕੋਈ ਰੇਡੀਓ ਵੇਵਸ ਨੇ ਜਿਹੜੀ। ਫੇਰ ਜਿਹੜਾ ਹੈਗਾ ਅੱਗੇ ਲਾ ਲਓ ਵੀ ਇਹ ਅਸਲ ਦੇ ਵਿੱਚ ਕੀ ਹੈ ਕਿ ਇਹ ਪ੍ਰੋਜੈਕਟ ਕਾਹਦੇ ਲਈ ਹੈ, ਹੁਣ ਇਹ ਇਹ ਵੀ ਤੁਹਾਨੂੰ ਆਥੈਂਟਿਕਲੀ ਦੱਸਦਾ ਵੀਰੋ। ਇਹ ਪ੍ਰੋਜੈਕਟ ਜਿਹੜਾ ਅਸਲ ਦੇ ਵਿੱਚ Weather Modification ਦੇ ਲਈ ਹੈ, ਮੌਸਮਾਂ 'ਚ ਪਰਿਵਰਤਨ ਲਿਆਉਣ ਦੇ ਲਈ। ਉਹ ਜਿਹੜਾ ਆਇਨੋਸਫੀਅਰ ਦੇ ਵਿੱਚ ਪੰਚ ਕਰਦੇ ਨੇ ਨਾ ਹੋਲ, ਉਹਦੇ ਨਾਲ ਆਲੇ ਦੁਆਲੇ ਜਿਹੜਾ ਲੋ ਪ੍ਰੈਸ਼ਰ ਜ਼ੋਨ ਤੇ ਹਾਈ ਪ੍ਰੈਸ਼ਰ ਜ਼ੋਨ ਬਣਦਾ, ਯਾਨੀ ਇੱਕ ਤਰ੍ਹਾਂ ਨਾਲ ਕਲਾਊਡ ਸੀਡਿੰਗ ਜਿਹਨੂੰ ਕਹਿੰਦੇ ਆ। ਸਾਡੇ ਦੇਸ਼ 'ਚ ਵੀ ਆਪਾਂ ਸਾਰੀ ਦੁਨੀਆ ਭਰ ਦੇ ਮੁਲਕਾਂ 'ਚ ਹੁਣ ਸੁਣਦੇ ਹਾਂ ਵੀ ਕਲਾਊਡ ਸੀਡਿੰਗ ਹੁੰਦੀ ਹੈ, ਵੀ ਵਰਖਾ, ਕ੍ਰਿਤਰਿਮ ਵਰਖਾ, ਜਾਲੀ ਵਰਖਾ ਪਵਾਉਣ ਦੇ ਲਈ ਉਪਰਾਲੇ ਕੀਤੇ ਜਾਂਦੇ ਨੇ। ਉਹਦੇ ਲਈ ਇਹ ਮਸ਼ੀਨ ਜਿਹੜੀ ਹੈ ਕਲਾਊਡ ਸੀਡਿੰਗ ਲਈ ਯੂਜ਼ ਹੁੰਦੀ ਹੈ, Weather Modification ਦੇ ਲਈ ਯੂਜ਼ ਹੁੰਦੀ ਹੈ। ਫਿਰ ਆਇਨੋਸਫੀਅਰ ਦੇ ਵਿੱਚ ਰੇਡੀਓ ਵੇਵਸ ਨੂੰ ਰਿਫਲੈਕਟ ਕਰਾ ਕੇ ਉਸ ਗਰਾਊਂਡ ਪੈਨੇਟ੍ਰੇਸ਼ਨ ਰਾਹੀਂ, ਜਿਵੇਂ ਉਹ ਕਹਿੰਦੇ ਨਾ ਗਰਾਊਂਡ ਪੈਨੇਟ੍ਰੇਟ ਕਰਦੀ ਹੈ ਇਹ ਆਇਨੋਸਫੀਅਰ ਦੇ ਵਿੱਚ ਜਦੋਂ ਹਾਈ ਫ੍ਰੀਕੁਐਂਸੀ ਰੇਡੀਓ ਵੇਵਸ ਛੱਡੀਆਂ ਜਾਂਦੀਆਂ ਨੇ, ਉਹ ਜ਼ਮੀਨ ਦੇ ਵਿੱਚ ਬਹੁਤ ਡੂੰਘਾਈ ਤੱਕ ਜਿਹੜੀਆਂ ਨੇ ਪੈਨੇਟ੍ਰੇਸ਼ਨ ਕਰ ਲੈਂਦੀਆਂ ਨੇ। ਪਰ ਉਹ ਪੈਨੇਟ੍ਰੇਸ਼ਨ ਇਸ ਤਰ੍ਹਾਂ ਦੀ ਨਹੀਂ ਹੈ ਵੀ ਅੰਦਰ ਬੈਠੀ ਕਿਸੇ ਚੀਜ਼ ਨੂੰ ਮਾਰ ਦਿੰਦੀਆਂ ਨੇ। ਉਹ ਰੇਡੀਓ ਵੇਵਸ ਨੇ, it means ਉਹ ਰਡਾਰ ਦਾ ਕੰਮ ਕਰਦੀਆਂ ਨੇ, ਉਹ ਪਤਾ ਲਾ ਲੈਂਦੀਆਂ ਨੇ ਕਿੰਨੀ ਡੂੰਘਾਈ ਤੱਕ ਕੀ ਚੀਜ਼ ਹੈ। ਜਿੰਨਾ ਕੁ ਮੈਨੂੰ ਅੰਦਾਜ਼ਾ ਇਹ ਵੀ ਇਹ ਉਹਨਾਂ ਨੇ ਆਪਣੇ ਦੁਸ਼ਮਣ ਮੁਲਕਾਂ ਦੀਆਂ ਨਿਊਕਲੀਅਰ ਫੈਸਿਲਿਟੀਆਂ ਕਿੱਥੇ ਕਿੱਥੇ ਲਾਈਆਂ ਹੋਈਆਂ ਨੇ, ਉਹਦੇ ਲਈ ਲਾਇਆ ਹੋਇਆ ਹੈ ਇਹ। ਇਹ Weather Modification ਲਈ, ਕਲਾਊਡ ਸੀਡਿੰਗ ਲਈ, ਗਰਾਊਂਡ ਪੈਨੇਟ੍ਰੇਸ਼ਨ ਕਰਕੇ ਆਪਦੇ ਰਡਾਰਸ ਦੇ ਰਾਹੀਂ ਇਹ ਪਤਾ ਲਾਉਣ ਲਈ ਵੀ ਦੁਨੀਆ 'ਚ ਕਿਹੜੇ ਕਿਹੜੀ ਥਾਂ ਦੇ ਉੱਤੇ ਅੰਡਰਗਰਾਉਂਡ ਬੇਸਿਸ ਨੇ ਦੁਸ਼ਮਣ ਦੇ ਜਾਂ ਕਿੱਥੇ ਕਿੱਥੇ ਨਿਊਕਲੀਅਰ ਫੈਸਿਲਿਟੀਆਂ ਨੇ ਉਹਨਾਂ ਦੀਆਂ। ਇਸ ਗੱਲ ਨੂੰ ਵੀ ਕਿਤੇ ਨਾ ਕਿਤੇ ਜਿਹੜੀ ਯੂ ਐਸ ਏਅਰ ਫੋਰਸ ਹੈ ਜਾਂ ਯੂ ਐਸ ਨੇਵੀ ਹੈ, ਉਹ ਆਪਣੇ ਆਮ ਲੋਕਾਂ ਤੋਂ ਲੁਕੋਊਗੀ, ਠੀਕ ਹੈ। ਉਹਨਾਂ ਦੇ ਲੁਕਾਉਣ ਕਰਕੇ ਜਿਹੜੀਆਂ ਖੰਭਾਂ ਦੀਆਂ ਕਿਤੇ ਨਾ ਕਿਤੇ ਡਾਰਾਂ ਬਣਾ ਦਿੱਤੀਆਂ ਗਈਆਂ। ਸੋ ਹੰਡਰਡ ਪਰਸੈਂਟ ਕੋਈ ਮਤਲਬ ਐ ਨਹੀਂ ਹੁੰਦਾ ਵੀ ਕੋਈ ਜਿਹੜੀ ਹੈ ਕੰਸਪੀਰੇਸੀ ਥਿਅਰੀ ਹਰੇਕ ਹੀ ਕੋਈ ਹੰਡਰਡ ਦੀ ਹੰਡਰਡ ਪਰਸੈਂਟ ਜਿੰਨੀਆਂ ਕੰਸਪੀਰੇਸੀ ਥਿਅਰੀਜ਼ ਨੇ ਉਹ ਸਾਰੀਆਂ ਜੋ ਲੋਕ ਸੋਚ ਲੈਂਦੇ ਨੇ ਉਹੀ ਸੱਚ ਹੈ, ਜਾਂ ਜਿਹੜੀ ਕਿਤੇ ਨਾ ਕਿਤੇ ਵੀ ਵਧਾਇਆ ਚੜਾਇਆ ਨਹੀਂ ਜਾਂਦਾ, ਉਹਨਾਂ 'ਚ ਵੀ ਵਧਾ ਚੜਾ ਹੋ ਜਾਂਦਾ, ਉਹਨਾਂ ਨੂੰ ਵੀ ਪਰਖਣ ਦੇ ਕੁਛ ਤੌਰ ਤਰੀਕੇ ਹੁੰਦੇ ਨੇ। ਮਤਲਬ ਹਰ ਗੱਲ ਨੂੰ ਨਾ ਆਪਾਂ ਮੰਨ ਸਕਦੇ ਹੈਗੇ, ਚਾਹੇ ਉਹਦੀ ਹੈ ਚਾਹੇ ਉਹਦੀ ਹੈ, ਚਾਹੇ ਯੂ ਐਸ ਗਵਰਨਮੈਂਟ ਕਹਿੰਦੀ ਹੈ, ਉਹਦੀ ਵੀ ਗੱਲ ਨਹੀਂ ਸੌ ਪਰਸੈਂਟ ਮੰਨੀ ਜਾ ਸਕਦੀ, ਉਹ ਵੀ ਆਪਾਂ ਨੂੰ ਪਤਾ ਆਪਦੀ ਨੈਸ਼ਨਲ ਸਿਕਿਉਰਿਟੀ ਦੇ ਨਾਮ ਤੇ ਵੀ ਹੰਡਰਡ ਪਰਸੈਂਟ ਸੱਚ ਨਹੀਂ ਦੱਸੂ ਕਦੇ ਕਿਸੇ ਨੂੰ। ਫੇਰ ਜਿਹੜੀ ਇਹ ਦੁਸ਼ਮਣ ਮੁਲਕਾਂ ਦੀਆਂ ਨਿਊਕਲੀਅਰ ਫੈਸਿਲਿਟੀ ਨੂੰ ਲੱਭਣ ਦਾ ਪ੍ਰੋਗਰਾਮ ਹੈ, Weather Modification ਦਾ ਪ੍ਰੋਗਰਾਮ ਹੈ, ਕਲਾਊਡ ਸੀਡਿੰਗ ਦਾ ਪ੍ਰੋਗਰਾਮ ਹੈ ਤੇ ਆਪਣੀ ਕਮਿਊਨੀਕੇਸ਼ਨ ਟੈਕਨੋਲੋਜੀ ਨੂੰ, ਨੈਵੀਗੇਸ਼ਨ ਨੂੰ, ਯਾਨੀ ਵਾਇਰਲੈਸ ਸਿਸਟਮ ਨੂੰ ਬਿਹਤਰ ਬਣਾਉਣ ਦੇ ਲਈ ਇਹਨੂੰ ਵਰਤਿਆ ਜਾਂਦਾ ਹੈ। ਤੇ ਇਹ ਪਰ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਵੀ ਆਇਨੋਸਫੀਅਰ ਦੇ ਨਾਲ ਪੰਗਾ ਲੈਣਾ ਨਿਸੰਦੇਹ ਇੱਕ ਰਿਸਕੀ ਕੰਮ ਹੈ। ਇਦਾਂ ਕਰਕੇ ਇਹ ਪ੍ਰੋਜੈਕਟ ਨੂੰ ਤਾਂ ਗਵਰਨਮੈਂਟ ਇਹ ਲੁਕਾਉਂਦੀ ਹੈ ਯੂ ਐਸ ਦੀ, ਲੋਕਾਂ ਤੋਂ ਤਾਂ ਝੂਠ ਬੋਲਦੀ ਹੈ।
ਤੇ ਕਿਉਂਕਿ ਉਹ ਕਾਜ਼ਮਿਕ ਰੇਡੀਏਸ਼ਨਸ ਜਿਹੜੀਆਂ ਨੇ, ਉਹਦੇ ਵਿੱਚ ਦੀ ਜਿਹੜੀ ਆਇਓਨੋਸਫੀਅਰ ਦੇ ਲੰਘ ਕੇ ਆਉਣ, ਉਹ ਚੀਜ਼ ਬਹੁਤ ਰਿਸਕੀ ਹੈ ਸਾਰੇ ਇਨਸਾਨਾਂ ਦੇ ਲਈ। ਸੋ ਵੀਰੋ, ਤੁਹਾਨੂੰ ਇਹ ਆਪਣਾ ਇਨਵੈਸਟੀਗੇਸ਼ਨ, ਪੈਰਾਨਾਰਮਲ ਇਨਵੈਸਟੀਗੇਸ਼ਨ HAARP ਟੈਕਨੋਲੋਜੀ ਦੀ ਕੈਸੀ ਲੱਗੀ, ਇਹਦੇ ਬਾਰੇ ਆਪਣਾ ਫੀਡਬੈਕ ਦੇਣਾ ਨਾ ਭੁੱਲਣਾ। ਲਾਈਕ ਲਾਈਕ ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਵੀਰੋ। ਫਾਰਵਰਡ ਜ਼ਰੂਰ ਕਰਨਾ ਇਸ ਵੀਡੀਓ ਨੂੰ ਆਪਣੇ ਮਿੱਤਰਾਂ ਦੋਸਤਾਂ ਨੂੰ, ਜਿਨ੍ਹਾਂ ਨੂੰ ਪੈਰਾਨਾਰਮਲ ਸਟੱਡੀਜ਼ ਪਸੰਦ ਨੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਚੈਨਲ, YouTube channel Adrishyam ਪੰਜਾਬੀ ਜ਼ਰੂਰ ਸਬਸਕ੍ਰਾਈਬ ਕਰੋ, ਆਪਣਾ ਪੇਜ Adrishyam ਜ਼ਰੂਰ ਫੋਲੋ ਕਰੋ Facebook ਤੇ। ਸ਼ੁਕਰੀਆ ਸਾਰੇ ਵੀਰ, ਧੰਨਵਾਦ।